ਬਟਾਲਾ ਪੁਲਿਸ ਨੇ ਇੱਕ ਐਸੇ گروਹ ਨੂੰ ਕਾਬੂ ਕੀਤਾ ਹੈ ਜੋ ਕੁੜੀਆਂ ਮੁੰਡੇ ਜਿਹੜੇ ਨੇ ਰਾਤ ਦੇ ਵਕਤ ਲਿਫਟ ਲੈਣ ਦੇ ਬਹਾਨੇ ਲੋਕਾਂ ਦੇ ਨਾਲ ਲੁੱਟਖੋ ਕਰਦੇ ਸਨ ਦੱਸਿਆ ਕਿ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਆਖਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਇਹ ਲੁੱਟਦੇ ਸਨ। ਕੱਲ ਦੀ ਗੱਲ ਹੈ 2 12 2085 ਦੀ ਤੇ ਕੋਈ ਇੱਕ ਡਰਾਈਵਰ ਦਾ ਪੁੱਤਰਾ ਉਹ ਰੋਸਪੰਦ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਨਪੁਰੇ ਲੱਗੇ ਪਟਰੋਲਪੰਪ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਕੁੜਕੂ ਦੁਖਿਆਰੀ ਵਰਕੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਨੀਤੀਆਂ ਨੇ ਗੱਲ ਸੁਣੀ ਤੇ ਉਹਦੇ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਚ ਦਿਖਾ ਕੇ ਉਹਦੇ ਪੈਸੇ ਲਏ ਕਿ ਕਿ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੋਕਿਆ ਉਹਨੇ ਕੰਮ ਨੂੰ ਰੁਕਿਆ ਉਹ ਵੇਖਿਆ ਕਿ ਪੁਰਜਾਂ ਦੇ ਦੋਨੇ ਉੱਥੇ ਉਤਰ ਕੇ ਉਹਨਾਂ ਦੀ ਗੱਲ ਸਮੇਤ ਪਿਛੋਂ ਦੋ ਮੁੰਡੇ ਆ ਕੇ ਰੁਕੇ ਜਦ ਨਾਲ ਮੇਰੇ ਪੈਸੇ ਅੰਤ ਤੱਕ ਮੇਰੇ ਦੌਰਾਨ ਮੇਰੇ ਵੀਰ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ ਪਿਛਲੇ ਮਾਮਲੇ ਜਿਹੜੇ ਸਾਰੇ ਜਿਹੜੇ ਚਾਰ ਹੰਦੇ ਆ ਇਹ ਸਾਰੇ ਡਰੱਗ ਡੇ ਆ ਮੈਂ ਵੀ ਦੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਨੇ ਕੀ ਕਾਰਨ ਨੇ ਜਿਹੜੇ ਜਿਹੜੇ ਚਾਰ ਜਣੇ ਇਹ ਸਾਰੇ ਡਰੱਗ ਡੇ ਉੱਤੇ ਆ ਇਹਨਾਂ ਤੇ ਐਨਡੀਪੀਐਸ ਦੇ ਪੱਤੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਇਹ ਇਹਨਾਂ ਦਾ profession ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋ ਰਹੀ ਹੈ ਨਹੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੀ ਹਨੀ ਕਰ ਰੋਏ ਕੀ ਇਹ ਸਰ ਅਜੇ ਨਰੀ 20 ਤੋਂ 25 ਸਾਲ ਇਹਨਾਂ ਦਾ ਉਸਚੇਨੀਆ ਇਕੱਠੇ ਨਸ਼ਾ ਕਰਦਾ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੇਨ ਹੈ ਇਹੋ ਵਿੱਚ ਇਹਨੂੰ ਮਸ਼ੀਨੀ ਪੂਰਤੀ ਵਾਸਤੇ ਜਿੱਥੋਂ ਨਸ਼ਾ ਇਕੱਠੇ ਕਰਦੇ ਆ ਉਹ ਤੋਂ ਉਹਨਾਂ ਦਾ ਵਾਪਸ ਤੇ ਨਿਰਮੇਸ਼ਣ ਬਣ ਹੀ ਜਾਂਦਾ ਤੇ ਫਿਰ ਇਹ ਪਲਾਨਿੰਗ ਕਰਕੇ ਤੇ ਇਹਨਾਂ ਨੇ ਹਣੀ ਕਰ ਦਿੰਦੇ ਲੋਕਾਂ ਨੂੰ Y... Con...